ਬਾਈਬਲ ਮਨੁੱਖਾਂ ਲਈ ਕੀ ਉਮੀਦ ਰੱਖ ਰਹੀ ਹੈ? ਬਾਈਬਲ ਦਾ ਮੁੱਖ ਮਕਸਦ ਇਹ ਆ ਕਿ ਇਨਸਾਨਾਂ ਨੂੰ ਮੁੜ ਕੇ ਰੱਬ ਨਾਲ ਜੋੜਨਾ, ਉਹਨਾਂ ਨੂੰ ਮੁਕਤੀ ਦਿਵਾਉਣੀ। ਸੋ ਸ਼ਾਇਦ ਸਾਡੇ ਮਨ ਵਿੱਚ ਇਹ ਖਿਆਲ ਆ ਸਕਦਾ ਕਿ ਮੈਂ ਤਾਂ ਜੰਮਦਾ ਹੀ ਸਾਰ ਪਰਮੇਸ਼ਰ ਨਾਲ ਜੁੜਿਆ ਹਾਂ, ਪਰ ਅਸਲ ਵਿੱਚ ਬਾਈਬਲ ਇਹ ਸਿਖਾਉਂਦੀ ਹੈ, ਅਸੀਂ ਇਹਦੇ ਬਾਰੇ ਅੱਜ ਨਹੀਂ ਗੱਲ ਕਰਨੀ, ਸਾਡਾ ਇਸ ਵੀਡੀਓ ਦਾ ਮਕਸਦ ਇਹ ਨਹੀਂ ਹੈ, ਪਰ ਮੈਂ ਤੁਹਾਨੂੰ ਮੋਟਾ-ਮੋਟਾ ਦੱਸਣਾ ਚਾਹੁੰਦਾ ਕਿ ਬਾਈਬਲ ਸਾਨੂੰ ਸਿਖਾਉਂਦੀ ਹੈ ਕਿ ਇੱਕ ਸਮੇਂ ਤੇ ਕਿ ਸਾਡਾ ਪਰਮੇਸ਼ਰ ਨਾਲ ਰਿਸ਼ਤਾ ਟੁੱਟ ਗਿਆ ਸੀ ਤੇ ਜੰਮਦੇ ਸਾਰ ਅਸੀਂ ਇਸ ਦੁਨੀਆ ਵਿੱਚ ਪਾਪ ਵਿੱਚ ਜਨਮ ਲੈਂਦੇ ਹਾਂ ਤੇ ਸਾਡਾ ਪਰਮੇਸ਼ਰ ਨਾਲ ਰਿਸ਼ਤਾ ਬਣਿਆ ਨਹੀਂ ਹੈ, ਟੁੱਟਿਆ ਆ। ਸੋ ਫਿਰ ਬਾਈਬਲ ਉਹ ਜ਼ਰੀਆ ਦਿਖਾਉਂਦੀ ਆ ਜਿਸ ਦੇ ਰਾਹੀਂ ਸਾਡਾ ਰਿਸ਼ਤਾ ਮੁੜ ਕੇ ਪਰਮੇਸ਼ਰ ਨਾਲ ਜੁੜ ਸਕਦਾ ਹੈ ਤੇ ਉਹ ਜ਼ਰੀਆ ਕਾਫੀ ਸਾਦਾ ਆ ਤੇ ਮੈਂ ਤੁਹਾਨੂੰ ਇਸ ਬਾਰੇ ਦੱਸਣਾ ਚਾਹੁੰਦਾ ਹਾਂ। ਸੋ ਪਰਮੇਸ਼ਰ ਤੁਹਾਡੇ ਤੋਂ ਕੀ ਚਾਹੁੰਦਾ ਆ ਤਾਂ ਕਿ ਤੁਹਾਡਾ ਉਸ ਨਾਲ ਰਿਸ਼ਤਾ ਮੁੜ ਕੇ ਜੁੜ ਸਕੇ, ਜਿਸ ਤਰ੍ਹਾਂ ਉਹਨੇ ਪਹਿਲਾਂ ਮਨੁੱਖ ਜਾਤ ਲਈ ਠਾਣਿਆ ਸੀ। ਮੈਂ ਇੱਕ ਬਾਈਬਲ ਦਾ ਵਰਤਾਂਤ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ, ਇਸ ਕਰਕੇ ਕਿਉਂਕਿ ਇਸ ਵਰਤਾਂਤ ਵਿੱਚ ਕਾਫੀ ਸਿੱਧਾ ਦਿਖਾਇਆ ਗਿਆ ਆ। ਹੋਰ ਕਈ ਇਸ ਤਰ੍ਹਾਂ ਦੇ ਵਰਤਾਂਤ ਆ, ਕਹਾਣੀਆਂ ਕਹਿ ਲਓ, ਅਸਲੀ ਕਹਾਣੀਆਂ ਜਿਹੜੀਆਂ ਹੋਈਆਂ, ਪਰ ਇਹ ਮੈਨੂੰ ਖਾਸ ਕਰਕੇ ਦਿਲਚਸਪ ਲੱਗਦੀ ਕਿਉਂਕਿ ਇੱਥੇ ਕਾਫੀ ਸਪਸ਼ਟ ਹੈ ਕਿ ਇੱਕ ਇਨਸਾਨ ਨੂੰ ਕੀ ਕਰਨ ਦੀ ਲੋੜ ਆ ਜੇ ਉਹ ਪਰਮੇਸ਼ਰ ਨਾਲ ਆਪਣਾ ਰਿਸ਼ਤਾ ਜੋੜਨਾ ਚਾਹੁੰਦਾ ਤੇ ਮੁਕਤੀ ਪਾਉਣਾ ਚਾਹੁੰਦਾ ਹੈ। ਸੋ ਅਸੀਂ ਦੇਖਦੇ ਹਾਂ ਇਹ ਕਿਤਾਬ, ਇਹਨੂੰ ਅਸੀਂ ਕਹਿੰਦੇ ਹਾਂ ਰਸੂਲਾਂ ਦੀ ਕਿਤਾਬ। ਇਹ ਲੂਕਾ ਲਿਖਾਰੀ ਨੇ ਲਿਖੀ ਸੀ ਤਕਰੀਬਨ ਅੱਜ ਤੋਂ 2000 ਸਾਲ ਪਹਿਲਾਂ, ਤੇ ਉਹ ਇੱਕ ਵਰਤਾਂਤ ਬਾਰੇ ਦੱਸਦਾ ਆ ਜਿਹੜਾ ਹੋਇਆ ਸੀ, ਜਿਸ ਵਿੱਚ ਇੱਕ ਇਨਸਾਨ ਜੋ ਉਹ ਨਹੀਂ ਸੀ ਜਾਣਦਾ ਯੀਸ਼ੂ ਬਾਰੇ, ਉਹ ਬਾਈਬਲ ਬਾਰੇ ਨਹੀਂ ਸੀ, ਬਾਈਬਲ ਦੀ ਜਿਹੜੀ ਜਾਣਕਾਰੀ ਹੈ ਉਹ ਉਸ ਨਾਲ ਸ਼ਾਇਦ ਬਾਹਲਾ ਵਾਕਫ ਵੀ ਨਹੀਂ ਸੀ। ਸੋ ਉਹ ਤੋਂ ਕੀ ਰੱਬ ਚਾਹੁੰਦਾ ਸੀ ਮੁਕਤੀ ਪਾਉਣ ਲਈ, ਉਹਦੇ ਨਾਲ ਮੁੜ ਕੇ ਰਿਸ਼ਤਾ ਜੋੜਨ ਲਈ। ਅਸੀਂ ਦੇਖਦੇ ਹਾਂ ਰਸੂਲਾਂ ਦੇ ਕੰਮ 16 ਵਿੱਚ ਤੇ ਅਸੀਂ ਪੜ੍ਹਦੇ ਹਾਂ ਇਹ ਕਹਾਣੀ। ਸੋ ਮਾੜਾ ਜਿਹਾ ਤੁਸੀਂ ਧੀਰਜ ਰੱਖਿਓ ਕਰਕੇ ਇਹ ਕਹਾਣੀ ਥੋੜ੍ਹੀ ਜਿਹੀ ਲੰਬੀ ਹੈ, ਪਰ ਇਸ ਤੋਂ ਅਸੀਂ ਇਹ ਬਹੁਤ ਜ਼ਰੂਰੀ ਸਵਾਲ ਦਾ ਜਵਾਬ ਪਾਉਣਾ ਹੈ। ਇੱਥੇ ਲਿਖਿਆ, ਫਿਰ ਇਸ ਤਰ੍ਹਾਂ ਹੋਇਆ ਕਿ ਜਦੋਂ ਅਸੀਂ ਪ੍ਰਾਰਥਨਾ ਦੇ ਥਾਂ ਨੂੰ ਜਾ ਰਹੇ ਸੀ ਤਾਂ ਸਾਨੂੰ ਇੱਕ ਦਾਸੀ ਮਿਲੀ ਜਿਸ ਵਿੱਚ ਭੇਤ ਬੁੱਝਣ ਦੀ ਆਤਮਾ ਸੀ। ਸੋ ਇਹ ਜਿਹੜੇ ਦੋ ਜਣੇ ਸੀ, ਇੱਕ ਜਣੇ ਦਾ ਨਾਂ ਸੀ ਪੌਲਸ, ਇਹਨੂੰ ਯੀਸ਼ੂ ਨੇ ਖੁਦ ਚੁਣਿਆ ਸੀ ਕਿ ਇਹ ਜਾ ਕੇ ਲੋਕਾਂ ਨੂੰ ਇਸ ਮੁੜ ਕੇ ਰੱਬ ਨਾਲ ਜੁੜਨ ਦੇ ਜ਼ਰੀਏ ਬਾਰੇ ਸੰਦੇਸ਼ ਪਹੁੰਚਾਏ। ਸੋ ਇਹ ਆਪਣਾ ਕੰਮ ਕਰ ਰਿਹਾ ਸੀ, ਇਹਨਾਂ ਨੂੰ ਇਹ ਔਰਤ ਮਿਲੀ। ਉਹ ਭਵਿੱਖ ਦੱਸ ਕੇ ਆਪਣੇ ਮਾਲਕਾਂ ਲਈ ਬਹੁਤ ਕਮਾਈ ਕਰ ਲਿਆਉਂਦੀ ਸੀ। ਸੋ ਇਹ ਜਿਹੜੀ ਔਰਤ ਸੀ ਇਹ ਕਹਿ ਲਓ ਗਲਤ ਸ਼ਕਤੀਆਂ ਨੂੰ ਦਾ ਇਸਤੇਮਾਲ ਕਰਕੇ ਆਪਣੇ ਮਾਲਕਾਂ ਲਈ ਪੈਸੇ ਕਮਾਉਂਦੀ ਸੀ। ਉਹ ਸਾਡੇ ਅਤੇ ਪੌਲਸ ਦੇ ਪਿੱਛੇ ਪਿੱਛੇ ਆਉਂਦੇ ਅਤੇ ਚੀਕ ਚੀਕ ਕੇ ਕਹਿੰਦੀ ਸੀ, ਇਹ ਮਨੁੱਖ ਅਤਿ ਮਹਾਨ ਪਰਮੇਸ਼ਰ ਦੇ ਦਾਸ ਹਨ ਜਿਹੜੇ ਤੁਹਾਨੂੰ ਮੁਕਤੀ ਦਾ ਰਾਹ ਦੱਸਦੇ ਹਨ। ਉਹ ਬਹੁਤ ਦਿਨਾਂ ਤੱਕ ਇਸ ਤਰ੍ਹਾਂ ਕਰਦੀ ਰਹੀ। ਅਖੀਰ ਪੌਲਸ ਅੱਕ ਗਿਆ ਅਤੇ ਪਿੱਛੇ ਮੁੜ ਕੇ ਉਸ ਆਤਮਾ ਨੂੰ ਕਿਹਾ, ਮੈਂ ਤੇ ਕਰਕੇ ਉਹ ਜਾਣਦਾ ਸੀ ਉਸ ਕੁੜੀ ਵਿੱਚ ਬੁਰਾਈ ਨਾ ਸੀ, ਪਰ ਉਸ ਜਿਹੜੀ ਗਲਤ ਆਤਮਾ ਉਹਦੇ ਵਿੱਚ ਵੱਸਦੀ ਸੀ, ਉਹਨੂੰ ਵਰਤ ਰਹੀ ਸੀ, ਉਹ ਸੀ ਗਲਤ। ਸੋ ਉਹਨੇ ਮੁੜ ਕੇ ਉਹਨੂੰ ਕਿਹਾ, ਮੈਂ ਤੈਨੂੰ ਯੀਸ਼ੂ ਮਸੀਹ ਦੇ ਨਾਂ ਵਿੱਚ ਹੁਕਮ ਦਿੰਦਾ ਹਾਂ ਕਿ ਇਸ ਵਿੱਚੋਂ ਨਿਕਲ ਜਾ।
ਉਹ ਉਸੇ ਸਮੇਂ ਉਸ ਵਿੱਚੋਂ ਨਿਕਲ ਗਏ। ਜਦੋਂ ਉਸ ਦੇ ਮਾਲਕਾਂ ਨੇ ਵੇਖਿਆ ਕਿ ਸਾਡੀ ਕਮਾਈ ਦੀ ਆਸ ਜਾਂਦੀ ਰਹੀ, ਤਾਂ ਉਹਨਾਂ ਨੇ ਪੌਲਸ ਅਤੇ ਸਿਲਾਸ ਨੂੰ, ਸਿਲਾਸ ਉਹ ਇੱਕ ਹੋਰ ਵਿਅਕਤੀ ਸੀ ਜੋ ਪੌਲਸ ਨਾਲ ਯੀਸ਼ੂ ਬਾਰੇ ਪ੍ਰਚਾਰ ਕਰ ਰਹੇ ਸੀ, ਉਹਨਾਂ ਨੂੰ ਫੜਿਆ ਅਤੇ ਘਸੀਟਦੇ ਹੋਏ ਬਾਜ਼ਾਰ ਵਿੱਚ ਅਧਿਕਾਰੀਆਂ ਦੇ ਸਾਹਮਣੇ ਲੈ ਗਏ ਅਤੇ ਮੁੱਖ ਨਿਆਂਕਾਰਾਂ ਦੇ ਸਾਹਮਣੇ ਲਿਆ ਕੇ ਕਿਹਾ, ਇਹ ਮਨੁੱਖ ਯਹੂਦੀ ਹਨ ਅਤੇ ਸਾਡੇ ਨਗਰ ਵਿੱਚ ਬਹੁਤ ਗੜਬੜੀ ਫੈਲਾ ਰਹੇ ਹਨ ਅਤੇ ਅਜਿਹੀਆਂ ਰੀਤਾਂ ਦਾ ਪ੍ਰਚਾਰ ਕਰ ਰਹੇ ਹਨ ਜਿਨ੍ਹਾਂ ਨੂੰ ਮੰਨਣਾ ਅਤੇ ਪੂਰਾ ਕਰਨਾ ਸਾਡੇ ਰੋਮੀਆਂ ਲਈ ਯੋਗ ਨਹੀਂ। ਤਦ ਭੀੜ ਇਕੱਠੀ ਹੋ ਕੇ ਉਹਨਾਂ ਦੇ ਵਿਰੁੱਧ ਉੱਠੀ ਅਤੇ ਮੁੱਖ ਨਿਆਂਕਾਰਾਂ ਨੇ ਉਹਨਾਂ ਦੇ ਕੱਪੜੇ ਪਾੜ ਕੇ ਬੈਂਤ ਮਾਰਨ ਦਾ ਹੁਕਮ ਦਿੱਤਾ। ਬਹੁਤ ਮਾਰਨ ਤੋਂ ਬਾਅਦ ਉਹਨਾਂ ਨੇ ਉਹਨਾਂ ਨੂੰ ਕੈਦਖਾਨੇ ਵਿੱਚ ਸੁੱਟ ਦਿੱਤਾ ਅਤੇ ਦਰੋਗੇ ਨੂੰ ਸਾਵਧਾਨੀ ਨਾਲ ਉਹਨਾਂ ਦੀ ਪਹਿਰੇਦਾਰੀ ਕਰਨ ਦਾ ਹੁਕਮ ਦਿੱਤਾ। ਉਸ ਨੇ ਅਜਿਹਾ ਹੁਕਮ ਪਾ ਕੇ ਉਹਨਾਂ ਨੂੰ ਅੰਦਰਲੀ ਕੋਠੜੀ ਵਿੱਚ ਸੁੱਟਿਆ ਅਤੇ ਉਹਨਾਂ ਦੇ ਪੈਰ ਕਾਠ ਵਿੱਚ ਜਕੜ ਦਿੱਤੇ। ਸੋ ਇਹ ਜਿਹੜਾ ਜੇਲਰ ਸੀ, ਇਹਨੂੰ ਹੁਕਮ ਮਿਲਿਆ ਕਿ ਤੁਸੀਂ ਇਹਨਾਂ ਦੋ ਜਣਿਆਂ ਨੂੰ ਕੈਦਖਾਨੇ 'ਚ ਪਾਉਣਾ। ਉਹਨੇ ਸਿਰਫ ਕੈਦਖਾਨੇ 'ਚ ਨਹੀਂ ਪਾਇਆ, ਉਹਨੇ ਕੈਦਖਾਨੇ ਦੀ ਅੰਦਰਲੀ ਜਗ੍ਹਾ ਵਿੱਚ ਉਹਨਾਂ ਨੂੰ ਰੱਖਿਆ ਤਾਂ ਕਿ ਉਹ ਬਿਲਕੁਲ ਇਸ ਥਾਂ ਵਿੱਚੋਂ ਛੁੱਟ ਨਾ ਸਕਣ। ਫਿਰ ਅਸੀਂ ਦੇਖਦੇ ਕੀ ਹੋਇਆ। ਸੋ ਇਹ ਜਿਹਨੇ ਉਹਨਾਂ ਨੂੰ ਕੈਦਖਾਨੇ ਵਿੱਚ ਪਾਇਆ ਸੀ, ਇਹ ਤਾਂ ਸਾਨੂੰ ਪਤਾ ਹੀ ਹੈ ਕਿ ਉਹ ਈਸਾਈ ਨਾ ਸੀ, ਕਰਕੇ ਜੇ ਉਹ ਖੁਦ ਈਸਾਈ ਹੁੰਦਾ ਉਹਨੇ ਈਸਾਈਆਂ ਨੂੰ ਕੈਦਖਾਨੇ 'ਚ ਨਹੀਂ ਪਾਉਣਾ ਸੀ। ਸੋ ਮਤਲਬ ਕਹਿਣ ਦਾ ਉਹਦੀ ਨੇਚਰ ਯੀਸ਼ੂ ਵਿੱਚ ਨਹੀਂ ਸੀ। ਪਰ ਅਸੀਂ ਫਿਰ ਦੇਖਦੇ ਕੀ ਹੋਇਆ। ਲਗਭਗ ਅੱਧੀ ਰਾਤ ਨੂੰ ਪੌਲਸ ਅਤੇ ਸਿਲਾਸ ਪ੍ਰਾਰਥਨਾ ਕਰਦੇ ਅਤੇ ਪਰਮੇਸ਼ਰ ਦੇ ਭਜਨ ਗਾ ਰਹੇ ਸਨ। ਹੁਣ ਸੋਚ ਲਓ ਕਿ ਉਹਨਾਂ ਦੀ ਹਾਲਾਤ ਕਿੰਨੀ ਬੁਰੀ ਸੀ, ਪਰ ਫਿਰ ਵੀ ਉਹ ਕੀ ਕਰ ਰਹੇ ਸੀ? ਉਹ ਪਰਮੇਸ਼ਰ ਦੇ ਭਜਨ ਗਾ ਰਹੇ ਸੀ, ਪ੍ਰਾਰਥਨਾ ਕਰ ਰਹੇ ਸੀ। ਮਤਲਬ ਕਹਿਣ ਦਾ ਉਹਨਾਂ ਦਾ ਯਕੀਨ ਹਜੇ ਪਰਮੇਸ਼ਰ ਵਿੱਚ ਸੀ। ਉਹਨਾਂ ਨੂੰ ਪਤਾ ਸੀ ਕਿ ਉਹ ਜੋ ਚਾਹੂਗਾ ਉਹ ਕਰ ਸਕਦਾ, ਅਤੇ ਕੈਦੀ ਉਹਨਾਂ ਨੂੰ ਸੁਣ ਰਹੇ ਸਨ। ਤਦ ਅਚਾਨਕ ਇੱਕ ਵੱਡਾ ਭੁਚਾਲ ਆਇਆ, ਇੱਥੋਂ ਤੱਕ ਕਿ ਕੈਦਖਾਨੇ ਦੀਆਂ ਨੀਹਾਂ ਹਿੱਲ ਗਈਆਂ ਅਤੇ ਤੁਰੰਤ ਸਾਰੇ ਦਰਵਾਜ਼ੇ ਖੁੱਲ੍ਹ ਗਏ ਅਤੇ ਸਭਨਾਂ ਦੀਆਂ ਜ਼ੰਜੀਰਾਂ ਵੀ ਖੁੱਲ੍ਹ ਗਈਆਂ। ਤਦ ਦਰੋਗਾ ਜਾਗ ਉੱਠਿਆ ਅਤੇ ਜਦੋਂ ਉਸਨੇ ਕੈਦਖਾਨੇ ਦੇ ਦਰਵਾਜ਼ੇ ਖੁੱਲ੍ਹੇ ਵੇਖੇ, ਇਹ ਸੋਚ ਕੇ ਕਿ ਕੈਦੀ ਭੱਜ ਗਏ ਹਨ, ਤਲਵਾਰ ਕੱਢ ਕੇ ਆਪਣੇ ਆਪ ਨੂੰ ਮਾਰਨਾ ਚਾਹਿਆ। ਉਹਨੂੰ ਪਤਾ ਸੀ ਕਿ ਇਹ ਜਿਹੜੀ ਜ਼ਿੰਮੇਵਾਰੀ ਹੈ ਕਿ ਕੈਦੀ ਨਿਕਲ ਗਏ, ਇਹ ਉਹਦੇ ਸਿਰ ਉੱਤੇ ਡਿੱਗਣੀ ਸੀ। ਉਸ ਸਜ਼ਾ ਤੋਂ ਪਹਿਲਾਂ ਉਹ ਸੋਚਦਾ ਸੀ ਕਿ ਮੈਂ ਆਪਣੇ ਆਪ ਨੂੰ ਮਾਰ। ਪਰ ਪੌਲਸ ਨੇ ਉੱਚੀ ਆਵਾਜ਼ ਵਿੱਚ ਪੁਕਾਰ ਕੇ ਕਿਹਾ, ਆਪਣੇ ਆਪ ਨੂੰ ਨੁਕਸਾਨ ਨਾ ਪਹੁੰਚਾ, ਕਿਉਂਕਿ ਅਸੀਂ ਸਭ ਇੱਥੇ ਹੀ ਹਾਂ। ਤਦ ਉਹ ਮਸ਼ਾਲਾਂ ਮੰਗਵਾ ਕੇ ਅੰਦਰ ਨੂੰ ਦੌੜਿਆ ਅਤੇ ਕੰਬਦਾ ਹੋਇਆ ਪੌਲਸ ਅਤੇ ਸਿਲਾਸ ਦੇ ਸਾਹਮਣੇ ਡਿੱਗ ਪਿਆ। ਹੁਣ ਮੈਂ ਚਾਹੁੰਦਾ ਕਿ ਤੁਸੀਂ ਖਾਸ ਕਰਕੇ ਅਸੀਂ ਕਿਹੜੇ ਸਵਾਲ ਦਾ ਜਵਾਬ ਪਾਉਣ ਲੱਗੇ ਹਾਂ? ਅਸੀਂ ਪਾਉਣ ਲੱਗੇ ਕਿ ਕੀ ਰੱਬ ਚਾਹੁੰਦਾ ਹੈ, ਜਿਹੜਾ ਬਾਈਬਲ ਦੇ ਵਿੱਚ ਜੋ ਰੱਬ ਹੈ, ਜੋ ਉਹ ਇਨਸਾਨਾਂ ਤੋਂ ਕੀ ਚਾਹੁੰਦਾ ਹੈ ਤਾਂ ਕਿ ਉਹ ਬਚ ਜਾਣ, ਤਾਂ ਕਿ ਉਹ ਮੁੜ ਕੇ ਉਹਦੇ ਨਾਲ ਜੁੜ ਸਕਣ, ਤਾਂ ਕਿ ਉਹ ਮੁਕਤੀ ਪਾ ਸਕਣ। ਹੁਣ ਇੱਥੋਂ ਸਾਨੂੰ ਪਤਾ ਲੱਗਣਾ।
ਉਹਨੇ ਇੱਕ ਬਹੁਤ ਸਾਫ਼ ਸਾਦਾ ਸਵਾਲ ਪੁੱਛਿਆ। ਫਿਰ ਉਸ ਨੇ ਉਹਨਾਂ ਨੂੰ ਬਾਹਰ ਲਿਜਾ ਕੇ ਕਿਹਾ, ਮਹਾਂਪੁਰਖੋ, ਮੈਨੂੰ ਕੀ ਕਰਨਾ ਚਾਹੀਦਾ ਹੈ ਕਿ ਮੈਂ ਬਚਾਇਆ ਜਾਵਾਂ? ਉਹਨੇ ਹੁਣ ਸਿੱਧਾ ਉਹਨਾਂ ਨੂੰ ਪੁੱਛਿਆ। ਉਹਨਾਂ ਨੂੰ ਦੱਸ ਪਿਆ ਕਿ ਇਹਨਾਂ ਵਿੱਚ ਸ਼ਕਤੀ ਹੈ, ਇਹਨਾਂ ਵਿੱਚ ਸੱਚੇ ਪਰਮੇਸ਼ਰ ਦੀ ਸ਼ਕਤੀ ਹੈ, ਕਿਉਂਕਿ ਮੈਂ ਤਾਂ ਇਹਨਾਂ ਨੂੰ ਅੰਦਰਲੇ ਕੈਦਖਾਨੇ ਵਿੱਚ ਰੱਖਿਆ ਤੇ ਜਦੋਂ ਭੁਚਾਲ ਆਇਆ, ਉਹਨੇ ਨੀਹਾਂ ਨੂੰ ਨਹੀਂ ਸਿਰਫ ਹਿਲਾਇਆ, ਪਰ ਉਹਨੇ ਸਾਰੇ ਕੈਦਖਾਨੇ ਦੇ ਦਰਵਾਜ਼ੇ ਵੀ ਖੋਲ੍ਹਤੇ, ਮਤਲਬ ਇੱਕ ਵੀ ਦਰਵਾਜ਼ਾ ਬੰਦ ਨਹੀਂ ਰਿਹਾ। ਉਹਨੂੰ ਦੱਸ ਪਿਆ ਵੀ ਇਹ ਰੱਬ ਨੇ ਕੋਈ ਚੀਜ਼ ਖਾਸ ਇੱਥੇ ਕੀਤੀ ਹੈ। ਸੋ ਉਹਨੇ ਫਿਰ ਪੁੱਛਿਆ, ਕਹਿੰਦਾ, ਮਹਾਂਪੁਰਖੋ, ਮੈਨੂੰ ਕੀ ਕਰਨਾ ਚਾਹੀਦਾ ਹੈ ਕਿ ਮੈਂ ਬਚਾਇਆ ਜਾਵਾਂ? ਉਹਨਾਂ ਨੇ ਕਿਹਾ, ਪ੍ਰਭੂ ਯੀਸੂ ਉੱਤੇ ਵਿਸ਼ਵਾਸ ਕਰ ਤਾਂ ਤੂੰ ਅਤੇ ਤੇਰਾ ਘਰਾਣਾ ਬਚਾਇਆ ਜਾਵੇ। ਹੁਣ ਤੁਸੀਂ ਦੇਖ ਸਕਦੇ ਆ ਉਹ ਮੰਗ ਰੱਬ ਕੀ ਕਰ ਰਿਹਾ ਸੀ ਇਸ ਇਨਸਾਨ ਤੋਂ ਤਾਂ ਕਿ ਉਹ ਬਚਾਇਆ ਜਾਵੇ। ਉਹਦੇ ਦਾਸਾਂ ਦੇ ਮੂੰਹੋਂ ਉਹ ਸ਼ਬਦ ਸਾਦੇ ਸੀਗੇ, ਰਾਈਟ? ਕਹਿੰਦਾ ਪ੍ਰਭੂ ਯੀਸੂ ਉੱਤੇ ਵਿਸ਼ਵਾਸ ਕਰ ਤਾਂ ਤੂੰ ਅਤੇ ਤੇਰਾ ਘਰਾਣਾ ਬਚਾਇਆ ਜਾਵੇਗਾ। ਸੋ ਇਹੀ ਹੀ ਉਮੀਦ। ਹੁਣ ਹੋਰ ਵੀ ਬਹੁਤ ਕੁਛ ਇਹਦੇ ਬਾਰੇ ਕਿਹਾ ਜਾ ਸਕਦਾ, ਪਰ ਬੇਸਿਕਲੀ ਈਸਾਈ ਧਰਮ ਦੇ ਮੁਤਾਬਕ, ਬਾਈਬਲ ਦੇ ਮੁਤਾਬਕ, ਜੇ ਇੱਕ ਇਨਸਾਨ ਬਚਣਾ ਚਾਹੁੰਦਾ ਆ, ਮੁੜ ਕੇ ਰੱਬ ਨਾਲ ਉਹ ਰਿਸ਼ਤਾ ਗੂੜ੍ਹਾ ਚਾਹੁੰਦਾ ਆ, ਉਹਨੂੰ ਯੀਸੂ ਉੱਤੇ ਵਿਸ਼ਵਾਸ ਕਰਨ ਦੀ ਲੋੜ ਆ ਤੇ ਫਿਰ ਉਹ ਬਚ ਸਕਦਾ। ਫਿਰ ਉਹ ਕੀ ਕਹਿੰਦਾ? ਫਿਰ ਉਹਨਾਂ ਉਸ ਨੂੰ ਅਤੇ ਉਸ ਦੇ ਘਰ ਦੇ ਸਭ ਲੋਕਾਂ ਨੂੰ ਪ੍ਰਭੂ ਦਾ ਬਚਨ ਸੁਣਾਇਆ। ਸੋ ਹੁਣ ਉਹਨਾਂ ਨੇ ਥੋੜ੍ਹੀ ਜਿਹੀ ਜਾਣਕਾਰੀ ਦਿੱਤੀ। ਇਹ ਇੱਕ ਰਾਤ ਵਿੱਚ ਹੋਇਆ, ਇੱਦਾਂ ਨਹੀਂ ਲਿਖਿਆ ਵੀ ਇਹਨਾਂ ਨੇ 2 ਮਹੀਨੇ ਰਹੇ ਉਹਨਾਂ ਦੇ ਨਾਲ ਜਾਂ ਇੱਕ ਹਫ਼ਤਾ, ਨਹੀਂ, ਇਹ ਸਾਰਾ ਕੁਛ ਇੱਕ ਰਾਤ ਦੇ ਵਿੱਚ ਵਿੱਚ ਹੋ ਗਿਆ। ਮਤਲਬ ਉਹਨੂੰ ਪੁੱਛਿਆ ਮੈਨੂੰ ਕੀ ਕਰਨ ਦੀ ਲੋੜ ਆ? ਉਹ ਕਹਿੰਦਾ ਮੈਨੂੰ ਯੀਸੂ ਵਿੱਚ ਵਿਸ਼ਵਾਸ, ਤੁਹਾਨੂੰ ਯੀਸੂ ਵਿੱਚ ਵਿਸ਼ਵਾਸ ਕਰਨ ਦੀ ਲੋੜ ਆ ਤੇ ਤੁਹਾਡੇ ਘਰਾਣੇ ਨੂੰ, ਤੇ ਤੁਸੀਂ ਬਚਾਏ ਜਾਓਗੇ। ਫਿਰ ਜਦੋਂ ਉਹਨਾਂ ਨੇ ਘਰ ਉਹਨਾਂ ਨੂੰ ਸੱਦਿਆ ਉਸੇ ਹੀ ਦਿਨ, ਉਹ ਜਾਂ ਉਸੇ ਰਾਤ ਅਸੀਂ ਕਹਿ ਸਕਦੇ ਹਾਂ, ਉਹਨੇ ਪ੍ਰਭੂ ਦਾ ਵਚਨ ਸੁਣਾਇਆ। ਤਦ ਉਸ ਨੇ ਰਾਤ ਦੇ ਉਸੇ ਸਮੇਂ ਉਹਨਾਂ ਨੂੰ ਲਿਜਾ ਕੇ ਉਹਨਾਂ ਦੇ ਜ਼ਖਮ ਧੋਤੇ ਅਤੇ ਤੁਰੰਤ ਉਸ ਨੇ ਅਤੇ ਉਹਦੇ ਸਾਰੇ ਘਰਾਣੇ ਨੇ ਬਪਤਿਸਮਾ ਲਿਆ। ਮਤਲਬ ਉਹਨੇ ਜ਼ਖਮ ਦਿੱਤੇ ਸੀ ਸ਼ਾਇਦ ਉਹਦੇ ਹੁਕਮ ਨੇ ਹੀ ਜਾਂ ਉਹਦੇ ਮਾਲਕ ਨੇ, ਤੇ ਹੁਣ ਉਹੀ ਜੇਲਰ ਉਹਨਾਂ ਦੇ ਜ਼ਖਮ ਹੁਣ ਧੋਂਦਾ ਆ ਤੇ ਉਹ ਤੇ ਉਹਦੇ ਸਾਰੇ ਘਰਾਣਿਆਂ ਨੇ ਬਪਤਿਸਮਾ ਲਿਆ। ਫਿਰ ਉਸ ਨੇ ਉਹਨਾਂ ਨੂੰ ਘਰ ਲਿਜਾ ਕੇ ਉਹਨਾਂ ਅੱਗੇ ਭੋਜਨ ਪਰੋਸਿਆ ਅਤੇ ਸਾਰੇ ਘਰਾਣੇ ਸਮੇਤ ਪਰਮੇਸ਼ਰ ਉੱਤੇ ਵਿਸ਼ਵਾਸ ਕਰਕੇ ਖੁਸ਼ੀ ਮਨਾਈ। ਸੋ ਅਸੀਂ ਇੱਥੇ ਦੇਖਦੇ ਹਾਂ ਮੁਕਤੀ ਦਾ ਕੀ ਤਰੀਕਾ ਸੀ। ਇਹ ਬੰਦਾ ਨਹੀਂ ਸੀ ਜਾਣਦਾ ਮੁੱਖ ਸੰਦੇਸ਼, ਇਹ ਬੰਦਾ ਈਸਾਈ ਧਰਮ ਬਾਰੇ ਬਾਹਲਾ ਕੁਛ ਨਹੀਂ ਜਾਣਦਾ ਸੀ, ਨਾ ਇਹ ਈਸਾਈ ਧਰਮ ਦਾ ਮੈਂਬਰ ਸੀ। ਪਰ ਇਹ ਤੋਂ ਕਿਹੜੀ ਮੰਗ ਕੀਤੀ ਗਈ ਸੀ ਕਿ ਇਹ ਯੀਸੂ ਦੇ ਉੱਤੇ ਵਿਸ਼ਵਾਸ ਕਰੇ ਤੇ ਫਿਰ ਬਪਤਿਸਮਾ ਲਵੇ ਤੇ ਇਸ ਦੇ ਰਾਹੀਂ ਉਹ ਬਚਾਇਆ ਗਿਆ ਸੀ। ਹੁਣ ਯੀਸੂ ਉੱਤੇ ਵਿਸ਼ਵਾਸ, ਇਹਦਾ ਕੀ ਮਤਲਬ ਹੈ? ਇਹ ਯਕੀਨ ਕਰਨਾ ਜਿਹੜਾ ਸਾਡਾ ਰੱਬ ਨਾਲ ਰਿਸ਼ਤਾ ਟੁੱਟਿਆ ਆ, ਉਹਦੀ ਸੁਲ੍ਹਾ ਯੀਸੂ ਦੀ ਮੌਤ ਕਰਾਉਂਦੀ ਹੈ। ਤੇ ਜੇ ਅਸੀਂ ਯਕੀਨ ਰੱਖਦੇ ਹਾਂ ਕਿ ਯੀਸੂ ਸਾਡੇ ਪਾਪਾਂ ਲਈ ਮਰਿਆ, ਜੋ ਪਾਪ ਸਾਨੂੰ ਪਰਮੇਸ਼ਰ ਤੋਂ ਅੱਡ ਕਰਦੇ ਆ, ਤੇ ਫਿਰ ਕਿਉਂਕਿ ਉਹਨੇ ਸਾਡੇ ਪਾਪਾਂ ਦਾ ਨਿਸਤਾਰਾ ਭਰਿਆ, ਅਸੀਂ ਮੁੜ ਕੇ ਪਾਪ ਤੋਂ ਰਹਿਤ ਹੋ ਸਕਦੇ ਹਾਂ ਤੇ ਪਰਮੇਸ਼ਰ ਨਾਲ ਜੁੜ ਸਕਦੇ ਹਾਂ। ਤੇ ਇਹੀ ਹੈ ਜ਼ਰੀਆ ਜਿਹਦੇ ਰਾਹੀਂ ਅਸੀਂ ਪਰਮੇਸ਼ਰ ਦੇ ਨਾਲ ਜੁੜਦੇ ਹਾਂ। ਤੇ ਸਿਰਫ ਕਰਨ ਦੀ ਕੀ ਲੋੜ ਹੈ? ਅਸਲੀ ਦਿਲੋਂ ਉਸ ਚੀਜ਼ ਵਿੱਚ ਯਕੀਨ ਕਰਨ ਦੀ ਲੋੜ ਹੈ। That's the point. ਅਸਲੀ ਦਿਲੋਂ ਇਸ ਗੱਲ ਵਿੱਚ ਯਕੀਨ ਕਰਨ ਦੀ ਲੋੜ ਹੈ ਕਿ ਹਾਂ, ਯੀਸੂ ਦੀ ਮੌਤ ਕਰਕੇ ਅਸੀਂ ਪਰਮੇਸ਼ਰ ਨਾਲ ਮੁੜ ਕੇ ਜੁੜ ਸਕਦੇ ਹਾਂ। ਉਹਨੇ ਸਾਡੇ ਪਾਪ ਧੋਏ, ਜਿਸ ਕਰਕੇ ਹੁਣ ਪਰਮੇਸ਼ਰ ਸਾਨੂੰ ਸ਼ੁੱਧ ਸਮਝਦਾ ਹੈ। ਤੇ ਫਿਰ ਬਾਕੀ ਦੀਆਂ ਸਾਰੀਆਂ ਬਰਕਤਾਂ ਜੋ ਪਰਮੇਸ਼ਰ ਦਾ ਬਚਨ ਦੱਸਦਾ ਆ, ਉਹ ਮਿਲਣੀਆਂ ਉਹਦੇ ਨਾਲ ਮਿਲਦੀਆਂ। ਸੀ ਅਸੀਂ ਇਸ ਕਰਕੇ ਨਹੀਂ ਰੱਬ ਨੂੰ ਪਾਉਣਾ ਚਾਹੁੰਦੇ ਕਿਉਂਕਿ ਉਹਨੇ ਸਾਨੂੰ ਸਦੀਪਕ ਜੀਵਨ ਦੇਣਾ ਆ ਜਾਂ ਸੋਹਣੀ ਜ਼ਿੰਦਗੀ ਦੇਣੀ ਆ ਆਉਣ ਵਾਲੇ ਸਮੇਂ ਵਿੱਚ, ਕਿ ਜੇ ਅਸੀਂ ਮਰ ਵੀ ਜਾਈਏ ਅਸੀਂ ਮਰੇ ਨਹੀਂ ਰਹਿਣਾ, ਮੁੜ ਕੇ ਉਹ ਸਾਨੂੰ ਜੀ ਉਠਾਊਗਾ। ਇਹ ਸਾਰੀਆਂ ਚੀਜ਼ਾਂ ਸੱਚ ਆ, ਪਰ ਇਹਨਾਂ ਕਰਕੇ ਨਹੀਂ ਅਸੀਂ ਰੱਬ ਨੂੰ ਪਿਆਰ ਕਰਦੇ, ਇਹਨਾਂ ਕਰਕੇ ਨਹੀਂ ਅਸੀਂ ਉਹਦੀ ਸੇਵਾ ਕਰਨੀ ਚਾਹੁੰਦੇ, ਇਹਨਾਂ ਕਰਕੇ ਨਹੀਂ ਅਸੀਂ ਯੀਸ਼ੂ ਉੱਤੇ ਯਕੀਨ ਕਰਨਾ ਚਾਹੁੰਦੇ। ਅਸੀਂ ਯੀਸ਼ੂ ਉੱਤੇ ਯਕੀਨ ਕਰਨਾ ਚਾਹੁੰਦੇ ਹਾਂ, ਉਹਦੀ ਕੁਰਬਾਨੀ ਉੱਤੇ, ਕਿਉਂਕਿ ਅਸੀਂ ਮੁੜ ਕੇ ਪਰਮੇਸ਼ਰ ਨਾਲ ਜੁੜਨਾ ਚਾਹੁੰਦੇ ਹਾਂ, ਕਿਉਂਕਿ ਸਾਨੂੰ ਪਤਾ ਉਹ ਸਾਡਾ ਬਾਪ ਹੈ ਤੇ ਸਾਡੇ ਨਾਲ ਉਹਦੇ ਨਾਲ ਜੁੜਨਾ ਸਹੀ ਹੈ ਤੇ ਸਾਡੇ ਫਾਇਦੇਮੰਦ ਲਈ ਹੈ। ਤੇ ਬਾਕੀ ਦੀਆਂ ਸਾਰੀਆਂ ਬਰਕਤਾਂ ਮੱਲੋਂ ਮੱਲੀ ਉਸ ਚੀਜ਼ ਨਾਲ ਆਉਂਦੀਆਂ ਹੈ। ਸੋ ਸ਼ਾਇਦ ਤੁਸੀਂ ਸੋਚਦੇ ਹੋਵੋਗੇ ਕਿ ਚਲੋ ਇਹ ਮੈਂ ਬੋਲਤਾ, ਇਹ ਤੁਹਾਨੂੰ ਕਿਉਂ ਇਸ ਗੱਲ ਵਿੱਚ ਯਕੀਨ ਕਰਨ ਦੀ ਲੋੜ ਹੈ, ਸ਼ਾਇਦ ਮੈਂ ਝੂਠ ਬੋਲਦਾ ਹੋਵਾਂ। ਪਰ ਅਸੀਂ ਕਹਿ ਸਕਦੇ ਇੱਥੇ ਜਿਹੜੇ ਜੇਲਰ ਨੇ ਕੁਛ ਅਜੀਬ ਦੇਖਿਆ, ਉਹਨੇ ਭੁਚਾਲ ਦੇਖਿਆ, ਉਹਨੇ ਸਾਰੇ ਦਰਵਾਜ਼ਿਆਂ ਨੂੰ ਖੁੱਲ੍ਹਦੇ ਦੇਖਿਆ, ਤੇ ਫਿਰ ਉਹ ਤੋਂ ਵੀ ਵੱਧ ਇੱਕ ਵੱਡੀ ਉਹ ਕਹਿ ਲਓ ਚਮਤਕਾਰ ਇਹ ਸੀ ਕਿ ਜਿਹੜੇ ਕੈਦੀ ਉੱਥੇ ਰਹੇ ਜਿੱਥੇ ਉਹਨਾਂ ਨੂੰ ਰੱਖਿਆ ਸੀ, ਬਾਕੀ ਦੇ ਸਾਰੇ ਵੀ ਉਹ ਮਤਲਬ ਭੱਜੇ ਨਹੀਂ। ਸੋ ਉਹਨੂੰ ਇੱਕ ਬਹੁਤ ਵੱਡੀ ਅਜੀਬ ਚੀਜ਼ ਦਿਸੀ ਜਿਹਦੇ ਰਾਹੀਂ ਉਹ ਯਕੀਨ ਕਰਨ ਲੱਗ ਪਿਆ। ਹੁਣ ਤੁਹਾਨੂੰ ਤਾਂ ਨਹੀਂ ਕੋਈ ਅਜੀਬ ਚੀਜ਼ ਦਿਸੀ, ਤੁਹਾਨੂੰ ਤਾਂ ਸਿਰਫ ਮੈਂ ਦੱਸ ਰਿਹਾ ਹਾਂ। ਸੋ ਮੈਂ ਨਹੀਂ ਇਹ ਉਮੀਦ ਰੱਖਦਾ, ਨਾ ਤੁਹਾਨੂੰ ਕੋਈ ਮਜਬੂਰ ਕਰ ਸਕਦਾ ਕਿ ਤੁਸੀਂ ਇਸ ਗੱਲ ਵਿੱਚ ਵਿਸ਼ਵਾਸ ਕਰੋ, ਨਹੀਂ ਤਾਂ ਤੁਹਾਨੂੰ ਕੋਈ ਕਹਿ ਸਕਦਾ ਕਿ ਤੁਸੀਂ ਸਿਰਫ ਅੰਧ ਵਿਸ਼ਵਾਸ ਕਰ ਰਹੇ ਹੋ। ਸੋ ਨਾ ਹੀ ਮੈਂ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਅੰਧ ਵਿਸ਼ਵਾਸ ਰੱਖੋ। ਸੋ ਸਾਨੂੰ ਕੀ ਕਰਨ ਦੀ ਲੋੜ ਹੈ? ਮੈਂ ਸਿਰਫ ਤੁਹਾਨੂੰ ਇਹ ਕਹਿਣਾ ਚਾਹੁੰਦਾ ਹਾਂ, ਇਹ ਹੱਲਾਸ਼ੇਰੀ ਦੇਣਾ ਚਾਹੁੰਦਾ ਹਾਂ ਕਿ ਤੁਸੀਂ ਖੁਦ ਪ੍ਰਾਰਥਨਾ ਕਰਕੇ ਰੱਬ ਨੂੰ ਪੁੱਛੋ ਵੀ ਹੇ ਸ੍ਰਿਸ਼ਟੀਕਰਤਾ ਜਿਹਨੇ ਸਾਰੀ ਧਰਤੀ ਬਣਾਈ ਹੈ, ਕੀ ਇਹ ਗੱਲ ਸੱਚ ਹੈ ਕਿ ਸੱਚੀ ਸਿਰਫ ਯੀਸ਼ੂ ਮਸੀਹ ਦੀ ਮੌਤ ਦੇ ਮਤਲਬ ਨੂੰ ਕਬੂਲ ਕਰਕੇ ਹੀ ਮੈਨੂੰ ਮੁਕਤੀ ਮਿਲ ਸਕਦੀ ਹੈ, ਮੈਂ ਮੁੜ ਕੇ ਤੇਰੇ ਨਾਲ ਜੁੜ ਸਕਦਾ ਹਾਂ? ਜੇ ਇਹ ਗੱਲ ਸੱਚ ਆ ਮੈਨੂੰ ਦਿਖਾ ਦੇ, ਜੇ ਗਲਤ ਆ ਉਹ ਵੀ ਮੈਨੂੰ ਦਿਖਾ ਦੇ। ਸੋ ਤੇ ਸ਼ਾਇਦ ਤੁਹਾਡੇ ਲਈ ਵੀ ਰੱਬ, ਜੇ ਤੁਸੀਂ ਇਹ ਦਿਲੋਂ ਪ੍ਰਾਰਥਨਾ ਕਰ ਰਹੇ ਆ, ਜੇ ਤੁਹਾਡੀ ਚਾਹ ਹੈ, ਸ਼ਾਇਦ ਤੁਹਾਨੂੰ ਵੀ ਰੱਬ ਕੋਈ ਇੱਦਾਂ ਦੀ ਚੀਜ਼ ਦਿਖਾ ਦੇਵੇ ਜਿਹਦੇ ਰਾਹੀਂ ਤੁਹਾਨੂੰ ਬਿਨਾਂ ਸ਼ੱਕ ਪੂਰਾ ਪਤਾ ਲੱਗ ਜਾਵੇ ਕਿ ਕੀ ਇਹ ਸੰਦੇਸ਼ ਸਹੀ ਆ, ਕਿ ਸਿਰਫ ਯੀਸ਼ੂ ਦੀ ਕੁਰਬਾਨੀ ਕਰਕੇ ਹੀ ਸਾਨੂੰ ਮੁਕਤੀ ਮਿਲ ਸਕਦੀ ਹੈ, ਕਿ ਅਸੀਂ ਮੁੜ ਕੇ ਰੱਬ ਨਾਲ ਜੁੜ ਕੇ ਉਹ ਸਾਰੀਆਂ ਫਿਰ ਬਾਹਰਲੀਆਂ ਬਰਕਤਾਂ ਪਾ ਸਕਦੇ ਹਾਂ ਜਿਹੜੀਆਂ ਉਸ ਇਨਸਾਨ ਨੂੰ ਮਿਲਦੀਆਂ ਜਿਹਦਾ ਰਿਸ਼ਤਾ ਰੱਬ ਨਾਲ ਜੁੜਿਆ ਹੈ। ਜੇ ਤੁਹਾਡੀ ਪ੍ਰਾਰਥਨਾ ਦਾ ਜਵਾਬ ਤੁਹਾਨੂੰ ਨਹੀਂ ਮਿਲਿਆ, ਜੇ ਤੁਹਾਨੂੰ ਯਕੀਨ ਨਹੀਂ ਹੋਇਆ, ਫਿਰ ਤੁਸੀਂ ਛੱਡ ਦਿਓ ਇਸ ਗੱਲ ਨੂੰ, ਤੁਸੀਂ ਭੁਲਾ ਦਿਓ ਵੀ ਇਹ ਗੱਲ ਸਹੀ ਹੈ। ਪਰ ਕਲਪਨਾ ਕਰੋ ਜੇ ਤੁਹਾਨੂੰ ਰੱਬ ਜਵਾਬ ਦੇ ਦੇਵੇ ਕਿਸੇ ਢੰਗ ਨਾਲ, ਜਿਸ ਢੰਗ ਨਾਲ ਤੁਹਾਨੂੰ ਇਹਦੇ ਵਿੱਚ ਕੋਈ ਘਾਟੇ ਦੀ ਗੱਲ ਨਹੀਂ ਹੈ, ਸਿਰਫ ਫਾਇਦੇ ਦੀ ਗੱਲ ਹੋ ਸਕਦੀ ਹੈ। ਜਾਂ ਤਾਂ ਤੁਹਾਨੂੰ ਜਵਾਬ ਮਿਲ ਜਾਊਗਾ ਤੇ ਤੁਹਾਨੂੰ ਖੁਦ ਪਤਾ ਲੱਗ ਜਾਊਗਾ ਕਿ ਇਹ ਗੱਲ ਸਹੀ ਹੈ ਕਿ ਕੀ ਇਹ ਸੱਚ ਹੈ ਕਿ ਯੀਸ਼ੂ ਦੀ ਮੌਤ ਦੇ ਰਾਹੀਂ ਹੀ ਤੇ ਉਹਦੇ ਮੁੜ ਕੇ ਜੀ ਉੱਠਣ ਦੇ ਰਾਹੀਂ ਹੀ ਸਿਰਫ ਮੈਨੂੰ ਮੁਕਤੀ ਮਿਲਦੀ ਹੈ। ਜੇ ਤੁਹਾਨੂੰ ਪਰਮੇਸ਼ਰ ਇਸ ਚੀਜ਼ ਦਾ ਯਕੀਨ ਦਵਾ ਦੇਵੇ ਆਪਣੇ ਤਰੀਕੇ ਦੇ ਰਾਹੀਂ, ਰੱਬ ਕੋਈ ਵੀ ਤਰੀਕਾ ਵਰਤ ਸਕਦਾ, ਫਿਰ ਕੋਈ ਘਾਟੇ ਦੀ ਗੱਲ ਨਹੀਂ ਹੈ। ਜੇ ਨਹੀਂ ਜਵਾਬ ਦਊਗਾ, ਫਿਰ ਤੁਹਾਡੇ ਤੋਂ ਹੋਰ ਕੋਈ ਮੰਗ ਨਹੀਂ ਕੀਤੀ ਜਾ ਰਹੀ। ਸੋ ਇਹ ਕਾਫੀ ਸਾਦਾ ਸੰਦੇਸ਼ ਹੈ। ਮੈਂ ਤੁਹਾਡੇ ਲਈ ਪ੍ਰਾਰਥਨਾ ਕਰਨੀ ਚਾਹੁੰਦਾ ਹਾਂ। ਸਾਡੇ ਸਵਰਗੀ ਪਿਤਾ, ਮੈਂ ਤੁਹਾਡੇ ਪੁੱਤਰ ਯੀਸ਼ੂ ਦੇ ਨਾਂ ਦੇ ਰਾਹੀਂ ਤੁਹਾਡੇ ਅੱਗੇ ਆਉਣਾ ਚਾਹੁੰਦਾ ਹਾਂ ਤੇ ਮੈਂ ਇਸ ਕਰਕੇ ਪਿਤਾ ਜੀ ਇਸ ਵੇਲੇ ਪ੍ਰਾਰਥਨਾ ਕਰ ਰਿਹਾ ਹਾਂ ਕਿਉਂਕਿ ਮੈਨੂੰ ਪਤਾ ਕਿ ਜੇ ਕੋਈ ਇਸ ਵੀਡੀਓ ਨੂੰ ਦੇਖ ਰਿਹਾ ਹੈ, ਸ਼ਾਇਦ ਉਹ ਸੋਚ ਰਿਹਾ ਹੈ, ਸ਼ਾਇਦ ਉਹਦੇ ਮਨ ਵਿੱਚ ਕੋਈ ਦਿਲਚਸਪੀ ਹੈ ਕਿ ਕੀ ਸੱਚੀ ਹੀ ਯੀਸ਼ੂ ਦੇ ਰਾਹੀਂ ਮੁਕਤੀ ਮੈਨੂੰ ਮਿਲ ਸਕਦੀ ਹੈ? ਕੀ ਸੱਚੀ ਹੀ ਮੈਨੂੰ ਉਹਦੇ ਵਿੱਚ ਯਕੀਨ ਕਰਨ ਦੀ ਲੋੜ ਹੈ ਤਾਂ ਕਿ ਮੈਂ ਬਚਾਇਆ ਜਾਵਾਂ? ਸੱਚੀ ਮੇਰੇ ਵਿਸ਼ਵਾਸ ਦੇ ਰਾਹੀਂ, ਸਿਰਫ ਇੰਨੀ ਸਾਦੀ ਚੀਜ਼ ਦੇ ਰਾਹੀਂ ਮੈਂ ਤੁਹਾਡੇ ਨਾਲ ਮੁੜ ਕੇ ਜੁੜ ਸਕਦਾ? ਤੇ ਪਿਤਾ ਜੀ, ਮੈਂ ਬਸ ਇਹੀ ਮੰਗਣਾ ਚਾਹੁੰਦਾ ਹਾਂ, ਪੁੱਛਣਾ ਚਾਹੁੰਦਾ ਹਾਂ ਤੁਹਾਡੇ ਤੋਂ ਕਿ ਜੇ ਕੋਈ ਦਿਲੋਂ ਤੁਹਾਨੂੰ ਇਹ ਸਵਾਲ ਪੁੱਛੇ ਕਿ ਤੁਸੀਂ ਉਹਨਾਂ ਨੂੰ ਯਕੀਨ ਦਵਾ ਸਕਦੇ ਆ ਕਿ ਸੱਚੀ ਤੁਹਾਡੇ ਪੁੱਤਰ ਯੀਸ਼ੂ ਦੇ ਨਾਂ ਦੇ ਰਾਹੀਂ ਹੀ ਮੁਕਤੀ ਹੈ ਤੇ ਹੋਰ ਕੋਈ ਜ਼ਰੀਏ ਦੇ ਰਾਹੀਂ ਨਹੀਂ, ਫਿਰ ਪਿਤਾ ਜੀ ਤੁਸੀਂ ਉਹਨਾਂ ਦੇ ਜਵਾਬ ਪ੍ਰਾਰਥਨਾ ਦੇ ਬਦਲੇ, ਉਹਨਾਂ ਦੀ ਦੁਆ, ਉਹਨਾਂ ਦੇ ਅਰਦਾਸ ਦੇ ਬਦਲੇ ਆਪਣੀ ਰਾਜਗੱਦੀ ਤੋਂ ਆਪਣਾ ਜਵਾਬ ਭੇਜਣਾ, ਤਾਂ ਕਿ ਜਿੱਦਾਂ ਦਾ ਜਵਾਬ ਤੁਸੀਂ ਭੇਜੋ ਉਹ ਇੱਦਾਂ ਦਾ ਹੋਵੇ ਤਾਂ ਕਿ ਉਸ ਵਿਅਕਤੀ ਨੂੰ ਜਿਹਨੇ ਤੁਹਾਨੂੰ ਇਸ ਗੱਲ ਲਈ ਪੁੱਛਿਆ ਪੂਰਾ ਯਕੀਨ ਹੋ ਜਾਵੇ ਬਿਨਾਂ ਸ਼ੱਕ, ਮੇਰੇ ਕਹਿਣ ਕਰਕੇ ਨਹੀਂ ਜਾਂ ਹੋਰ ਕਿਸੇ ਦੇ ਕਹਿਣ ਕਰਕੇ ਨਹੀਂ, ਪਰ ਕਿਉਂਕਿ ਤੁਸੀਂ ਆਪਣੀ ਪਵਿੱਤਰ ਸ਼ਕਤੀ ਰਾਹੀਂ ਉਹਨਾਂ ਦੇ ਮਨ ਵਿੱਚ ਯਕੀਨ ਪਾਇਆ ਤੇ ਵਾਕਿਆ ਹੀ ਇਹ ਗੱਲ ਸੱਚ ਹੈ। ਪਿਤਾ ਜੀ, ਉਹਨਾਂ ਸਾਰਿਆਂ ਉੱਤੇ ਮਿਹਰ ਪਾਉਣੀ ਜਿਹੜੇ ਤੁਹਾਨੂੰ ਜਾਣਦੇ ਆ ਤੇ ਉਹਨਾਂ ਉੱਤੇ ਵੀ ਜਿਹੜੇ ਤੁਹਾਨੂੰ ਤੇ ਤੁਹਾਡੇ ਪੁੱਤਰ ਨੂੰ ਨਹੀਂ ਹਜੇ ਜਾਣਦੇ, ਜਿਨ੍ਹਾਂ ਨੂੰ ਤੁਸੀਂ ਵੀ ਪਿਆਰ ਕਰਦੇ ਹੋ। ਅਸੀਂ ਇਹ ਸਾਰੀਆਂ ਗੱਲਾਂ ਤੁਹਾਡੇ ਪੁੱਤਰ ਯੀਸ਼ੂ ਦੇ ਨਾਂ ਦੇ ਰਾਹੀਂ ਮਿੰਨਤ ਕਰਦੇ ਹਾਂ। ਯੀਸ਼ੂ ਸਾਡਾ ਪ੍ਰਭੂ, ਯੀਸ਼ੂ ਸਾਡਾ ਮਹਾਨ ਰਾਜਾ। ਅਸੀਂ ਇਹ ਗੱਲਾਂ ਉਹਦੇ ਨਾਂ ਦੇ ਰਾਹੀਂ ਪੁੱਛਦੇ ਹਾਂ। ਪਲੀਜ਼ ਮਨਜ਼ੂਰ ਕਰਨਾ, ਆਮੀਨ। ਅਸੀਂ ਫਿਰ ਤੁਹਾਨੂੰ ਮਿਲਦੇ ਹਾਂ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਡਿਸਕ੍ਰਿਪਸ਼ਨ ਵਿੱਚ ਇੱਕ ਅਸੀਂ ਈਮੇਲ ਪਾਵਾਂਗੇ। ਜੇ ਤੁਹਾਡਾ ਦਿਲ ਕਰਦਾ ਹੈ ਕਿ ਤੁਸੀਂ ਚਾਹੁੰਦੇ ਕਿ ਤੁਹਾਡੇ ਨਾਲ ਕੋਈ ਪ੍ਰਾਰਥਨਾ ਕਰੇ ਕਿਸੇ ਵੀ ਕਾਰਨ ਲਈ, ਕਿਸੇ ਵੀ ਮਕਸਦ ਲਈ, ਤੁਸੀਂ ਉਸ ਈਮੇਲ ਨੂੰ ਆਪਣੀ ਰਿਕੁਐਸਟ ਭੇਜ ਸਕਦੇ ਆ ਤੇ ਅਸੀਂ ਜ਼ਰੂਰ ਤੁਹਾਨੂੰ ਕੰਟੈਕਟ ਕਰਕੇ, ਬੇਸ਼ੱਕ ਤੁਸੀਂ ਜਿੱਥੇ ਵੀ ਮਰਜ਼ੀ ਹੋਵੋ, ਤੁਹਾਡੇ ਨਾਲ ਫੋਨ ਉੱਤੇ ਜਾਂ ਕਿਸੇ ਵੀਡੀਓ ਕਾਨਫਰੰਸ ਦੇ ਰਾਹੀਂ ਅਸੀਂ ਤੁਹਾਡੇ ਨਾਲ ਪ੍ਰਾਰਥਨਾ ਕਰ ਸਕਾਂਗੇ। ਪਰਮੇਸ਼ਰ ਤੁਹਾਨੂੰ ਬਰਕਤਾਂ ਦਿੰਦਾ ਹੀ ਰਹੇ।